Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਬਹੁਤ ਪਸੰਦ ਆਵੇਗੀ। ਇੰਦਰ ਨੂੰ ਜਦੋਂ ਅਮਰੀਕਾ ਵਿੱਚ ਆਪਣੇ ਪਿਤਾ ਦੀ ਮੌਤ ਦਾ ਪਤਾ ਲੱਗਾ, ਜਿਹੜੀ ਸਭ ਤੋਂ ਪਹਿਲੀ ਫਲਾਈਟ ਮਿਲੀ ਉਸੇ ਰਾਹੀਂ ਉਹ ਇੰਡੀਆ ਪਹੁੰਚ ਗਈ। 9 ਸਾਲ ਬਾਅਦ ਆਪਣਾ ਹੀ ਘਰ ਪਰਾਇਆ ਲੱਗ ਰਿਹਾ ਸੀ। ਉਸ ਦੀ ਮਾਂ ਪੁਸ਼ਪਿੰਦਰ ਦਾ ਰੋ ਰੋ ਬੁਰਾ ਹਾਲ ਸੀ। 55 ਸਾਲਾਂ ਦੀ ਹੋ ਕੇ ਉਹ 75 ਦੀ ਲੱਗ ਰਹੀ ਸੀ। ਦੋਨੇ ਭਰਾ ਤੇ ਭਾਬੀਆਂ ਦੁਨੀਆਦਾਰੀ ਨਿਭਾ ਰਹੇ ਸੀ। ਸੰਸਕਾਰ ਕਰਾ ਅਗਲੇ ਦਿਨ ਫੁੱਲ ਚੁਗੇ। ਇੱਕ ਭਰਾ ਤੇ ਚਾਚਾ ਫੁੱਲ ਪਾਉਣ ਚਲੇ ਗਏ। ਦੂਜਾ ਭਰਾ ਘਰੇ ਪਾਠ ਤੇ ਬੈਠਾ ਰਿਹਾ। ਮਾਂ ਚੁੱਪਚਾਪ ਇੱਕ ਕੋਨੇ ਵਿੱਚ ਦਰੀ ਤੇ ਬੈਠੀ ਰਹਿੰਦੀ ਸੀ। ਕੋਈ ਖਾਣ ਨੂੰ ਕਹਿ ਦਿੰਦਾ ਤਾਂ ਚੁੱਪਚਾਪ ਥੋੜ੍ਹਾ ਜਿਹਾ ਖਾ ਲੈਂਦੀ ਤੇ ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ ਸੀ ਕਰਦੀ। ਦੋਨੇ ਭਾਬੀਆਂ ਆਪਣੇ ਬੱਚਿਆਂ ਦੇ ਨਾਲ ਬਿਜ਼ੀ ਰਹਿੰਦੀਆਂ ਤੇ ਥੋੜ੍ਹਾ ਬਹੁਤ ਆਏ ਗਏ ਨਾਲ ਵੀ ਗੱਲ ਕਰ ਲੈਂਦੀਆਂ। ਇਸੇ ਤਰ੍ਹਾਂ ਅੰਤਿਮ ਅਰਦਾਸ ਵੀ ਹੋ ਗਈ। ਉਸ ਤੋਂ ਬਾਅਦ ਸਭ ਰਿਸ਼ਤੇਦਾਰ ਵਿਦਾ ਹੋ ਗਏ। ਦੋਨਾਂ ਭਰਾਵਾਂ ਨੇ ਵੀ ਸਮਾਨ ਬੰਨ੍ਹ ਲਿਆ ਕਿ ਸਵੇਰੇ ਜਲਦੀ ਚਲੇ ਜਾਣਗੇ, ਬਹੁਤ ਛੁੱਟੀਆਂ ਹੋ ਗਈਆਂ ਸੀ। ਇੰਦਰ ਨੇ ਹਿੰਮਤ ਕਰਕੇ ਕਿਹਾ, ਵੀਰੇ ਮੰਮੀ ਕਿੱਥੇ ਰਹਿਣਗੇ? ਤੇ ਉਹਨਾਂ ਦਾ ਜਵਾਬ ਸੀ, ਹਜੇ ਕੁਝ ਮਹੀਨੇ ਤਾਂ ਇੱਥੇ ਹੀ ਰਹਿਣ ਦਿਓ, ਬਾਅਦ ਵਿੱਚ ਦੇਖਦੇ ਹਾਂ। ਇੰਨਾ ਲਾਪਰਵਾਹੀ ਵਾਲਾ ਜਵਾਬ ਸੁਣ ਕੇ ਇੰਦਰ ਹੈਰਾਨ ਰਹਿ ਗਈ। ਮੰਮੀ ਵੀ ਕੋਲ ਹੀ ਬੈਠੇ ਸੀ, ਉਹ ਕੁਝ ਨਹੀਂ ਬੋਲੇ। ਇੰਦਰ ਦਾ ਭਰਾਵਾਂ ਨਾਲ ਕਦੇ ਵੀ ਅਧਿਕਾਰ ਵਾਲਾ ਰਿਸ਼ਤਾ ਤਾਂ ਰਿਹਾ ਹੀ ਨਹੀਂ ਸੀ। ਫਿਰ ਵੀ ਉਸਨੇ ਕਿਹਾ, ਮੰਮੀ ਇੰਨੇ ਵੱਡੇ ਘਰ ਵਿੱਚ ਇਕੱਲੇ ਕਿਵੇਂ ਰਹਿਣਗੇ? ਛੋਟਾ ਭਰਾ ਬੋਲਿਆ, ਉਹ ਮੰਮੀ ਦੀ ਚਹੇਤੀ ਸੁਰਿੰਦਰ ਹੈ ਨਾ, ਉਸ ਨੂੰ ਰਾਤ ਨੂੰ ਵੀ ਰੱਖ ਲੈਣਗੇ। ਅੱਗੇ ਕਹਿਣ ਲਈ ਇੰਦਰ ਦੇ ਕੋਲ ਕੁਝ ਨਹੀਂ ਸੀ। ਸਭ ਸੌਣ ਲਈ ਚਲੇ ਗਏ। ਇੰਦਰ ਕਾਫੀ ਦੇਰ ਤੱਕ ਗੁੰਮਸੁੰਮ ਬੈਠੀ ਰਹੀ। ਫਿਰ ਅਮਰੀਕਾ ਵਿੱਚ ਆਪਣੇ ਪਤੀ ਰਣਦੀਪ ਨੂੰ ਫੋਨ ਮਿਲਾਇਆ। ਰਣਦੀਪ, ਮੈਂ ਮੰਮੀ ਨੂੰ ਲੈ ਕੇ ਅਮਰੀਕਾ ਆ ਰਹੀ ਹਾਂ। ਤਤਕਾਲ ਪਾਸਪੋਰਟ ਵੀਜ਼ਾ ਦਾ ਪ੍ਰਬੰਧ ਕਰਾਂਗੀ, ਪਰ ਫਿਰ ਵੀ ਸਮਾਂ ਤਾਂ ਲੱਗੂਗਾ, ਤੁਸੀਂ ਸਭ ਸੰਭਾਲ ਲਿਓ। ਮੰਮੀ ਨੂੰ ਇਕੱਲੇ ਛੱਡ ਕੇ ਨਹੀਂ ਆਵਾਂਗੀ। ਪੁਸ਼ਪਿੰਦਰ ਜੋ ਇੰਦਰ ਤੋਂ ਇਹ ਸਭ ਪੁੱਛਣ ਆਈ ਸੀ ਕਿ ਤੂੰ ਕਦੋਂ ਜਾ ਰਹੀ ਆਂ, ਇਹ ਸਭ ਸੁਣ ਕੇ ਬੁੱਤ ਬਣ ਕੇ ਖੜੀ ਰਹਿ ਗਈ। ਉਸ ਨੂੰ ਆਪਣੇ ਕੰਨਾਂ ਤੇ ਯਕੀਨ ਹੀ ਨਹੀਂ ਸੀ ਹੋ ਰਿਹਾ। ਇੰਦਰ ਜਿਵੇਂ ਹੀ ਪਲਟੀ, ਕਹਿਣ ਲੱਗੀ, ਮੰਮੀ ਤੁਸੀਂ? ਇੰਦਰ, ਮੈਂ ਸਭ ਸੁਣ ਲਿਆ। ਤੂੰ ਮੇਰੇ ਲਈ ਇਹ ਸਭ ਕਿਉਂ ਕਰ ਰਹੀ ਆਂ? ਜਦੋਂ ਮੇਰੇ ਆਪਣੇ ਪੁੱਤਰਾਂ ਨੂੰ ਮੇਰੀ ਪਰਵਾਹ ਨਹੀਂ, ਫਿਰ ਤੈਨੂੰ ਤਾਂ ਬਚਪਨ ਤੋਂ ਲੈ ਕੇ ਅੱਜ ਤੱਕ ਮੈਂ ਬਿਨਾਂ ਨਫ਼ਰਤ ਤੋਂ ਕੁਝ ਦਿੱਤਾ ਹੀ ਨਹੀਂ। ਕਦੇ ਧੀ ਕਹਿ ਕੇ ਨਹੀਂ ਬੁਲਾਇਆ। ਤੇਰੇ ਪਾਪਾ ਨੇ ਤੇਰੇ ਵਿਆਹ ਤੋਂ ਬਾਅਦ ਤੈਨੂੰ ਕਈ ਵਾਰ ਬੁਲਾਉਣਾ ਚਾਹਿਆ, ਪਰ ਮੈਂ ਤੈਨੂੰ ਕਦੇ ਆਉਣ ਨਹੀਂ ਦਿੱਤਾ।
ਅਜਿਹੀ ਮਾਂ ਦੇ ਲਈ ਤੂੰ। ਪੁਸ਼ਪਿੰਦਰ ਦੀ ਗੱਲ ਨੂੰ ਵਿੱਚੋਂ ਹੀ ਕੱਟਦਿਆਂ ਹੋਇਆਂ ਇੰਦਰ ਕਹਿਣ ਲੱਗੀ, ਮੰਮੀ, ਤੁਹਾਡੀ ਜਗ੍ਹਾ ਕੋਈ ਵੀ ਹੁੰਦਾ ਤਾਂ ਸ਼ਾਇਦ ਇਹੀ ਕਰਦਾ। ਮੈਨੂੰ ਵੱਡੇ ਹੋ ਕੇ ਪਤਾ ਲੱਗ ਗਿਆ ਸੀ ਕਿ ਤੁਹਾਡੇ ਪਾਪਾ ਨੇ ਪੈਸਿਆਂ ਦੀ ਤੰਗੀ ਦੇ ਕਰਕੇ ਤੁਹਾਡਾ ਵਿਆਹ ਮੇਰੇ ਪਾਪਾ ਨਾਲ ਤੈਅ ਕੀਤਾ ਸੀ। ਸੁਣਿਆ ਸੀ ਤੁਸੀਂ ਆਪਣੇ ਪਾਪਾ ਦੀਆਂ ਬਹੁਤ ਮਿੰਨਤਾਂ ਕੀਤੀਆਂ ਕਿ ਚਾਹੇ ਮੇਰਾ ਵਿਆਹ ਇੱਕ ਮਜ਼ਦੂਰ ਨਾਲ ਕਰ ਦਿਓ, ਪਰ ਇੱਕ ਧੀ ਦੇ ਪਿਓ ਨਾਲ ਨਾ ਕਰੋ। ਸ਼ਾਇਦ ਤੁਹਾਡੇ ਪਾਪਾ ਨੇ ਸੋਚਿਆ ਹੋਵੇਗਾ ਕਿ ਚੰਗਾ ਘਰ-ਬਾਰ ਆ, ਪੜ੍ਹਿਆ ਲਿਖਿਆ ਮੁੰਡਾ, ਅੱਗੇ ਸੁੱਖ ਮਿਲੇਗਾ ਤੇ ਇਹ ਦਹਾਜੂ ਵਾਲੀ ਗੱਲ ਤੁਸੀਂ ਭੁੱਲ ਜਾਓਗੇ। ਫਿਰ ਦਾਦੀ ਨੇ ਮੂੰਹ ਦਿਖਾਈ ਵਿੱਚ ਸ਼ਗਨ ਦੀ ਜਗ੍ਹਾ ਮੈਨੂੰ ਤੁਹਾਡੀ ਗੋਦ ਵਿੱਚ ਰੱਖ ਦਿੱਤਾ ਸੀ ਤੇ ਤੁਸੀਂ ਆਪਣੀ ਪੜ੍ਹਾਈ ਵੀ ਜਾਰੀ ਰੱਖਣਾ ਚਾਹੁੰਦੇ ਸੀ, ਪਰ ਪਾਪਾ ਤੇ ਦਾਦੀ ਨੇ ਕਿਹਾ ਕਿ ਇੰਦਰ ਨੂੰ ਪਾਲ ਲੈ ਤੇ ਘਰ ਸੰਭਾਲ ਲੈ। ਅਜਿਹੇ ਵਿੱਚ ਤੁਹਾਨੂੰ ਗੁੱਸਾ ਆਉਣਾ ਸੁਭਾਵਿਕ ਸੀ। ਉਹ ਗੁੱਸਾ ਜੋ ਨਾ ਤਾਂ ਤੁਸੀਂ ਆਪਣੇ ਪਾਪਾ ਤੇ, ਨਾ ਮੇਰੇ ਪਾਪਾ ਤੇ, ਨਾ ਹੀ ਦਾਦੀ ਤੇ ਕੱਢ ਸਕਦੇ ਸੀ। ਫਿਰ ਉਹ ਕਿਤੇ ਨਾ ਕਿਤੇ ਤਾਂ ਨਿਕਲਣਾ ਹੀ ਸੀ। ਉਹ ਫਿਰ ਸਾਰਾ ਗੁੱਸਾ ਤੁਸੀਂ ਮੇਰੇ ਤੇ ਹੀ ਕੱਢਦੇ ਸੀ। ਉਦੋਂ ਤਾਂ ਮੈਂ ਵੀ ਲੁਕ-ਲੁਕ ਕੇ ਬਹੁਤ ਰੋਂਦੀ ਸੀ ਤੇ ਰੱਬ ਨੂੰ ਕੋਸਦੀ ਰਹਿੰਦੀ ਕਿ ਮੇਰੀ ਆਪਣੀ ਮਾਂ ਨੂੰ ਪੈਦਾ ਹੁੰਦੇ ਹੀ ਕਿਉਂ ਲੈ ਗਿਆ। ਮੈਂ ਯਾਦ ਕਰਦੀ ਸੀ ਆਪਣੀ ਮੰਮੀ ਨੂੰ ਬਹੁਤ, ਪਰ ਜਿਵੇਂ-ਜਿਵੇਂ ਵੱਡੀ ਹੁੰਦੀ ਗਈ ਤੁਹਾਡੀ ਸਥਿਤੀ ਨੂੰ ਥੋੜ੍ਹਾ ਜਿਹਾ ਸਮਝਿਆ। ਤੁਹਾਡੇ ਨਾਲ ਕਈ ਵਾਰ ਗੱਲ ਕਰਨ ਦੀ ਕੋਸ਼ਿਸ਼ ਕਰਦੀ, ਪਰ ਤੁਸੀਂ ਤਾਂ ਮੈਨੂੰ ਸੁਣਨ ਦੇ ਲਈ ਮਾਨਸਿਕ ਤੌਰ ਤੇ ਤਿਆਰ ਹੀ ਨਹੀਂ ਸੀ। ਇੰਦਰ ਬੋਲ ਰਹੀ ਸੀ ਤੇ ਪੁਸ਼ਪਿੰਦਰ ਵਿੱਚੋਂ ਹੀ ਕਹਿਣ ਲੱਗੀ, ਉਦੋਂ ਪਤਾ ਨਹੀਂ ਮੈਨੂੰ ਕੀ ਹੋ ਜਾਂਦਾ ਸੀ। ਤੇਰੀ ਕੋਈ ਸਲਾਹ ਤਾਂ ਮੈਨੂੰ ਜ਼ਹਿਰ ਲੱਗਦੀ ਸੀ। ਮੈਂ ਉਸ ਦੇ ਉਲਟ ਹੀ ਕੰਮ ਕਰਦੀ ਸੀ। ਮੈਂ ਤਾਂ ਤੇਰੀ ਦਾਦੀ ਤੇ ਪਾਪਾ ਨੂੰ ਵੀ ਤੇਰੀਆਂ ਝੂਠੀਆਂ ਸ਼ਿਕਾਇਤਾਂ ਕਈ ਵਾਰ ਲਾਈਆਂ ਸੀ, ਪਰ ਤੂੰ ਲਗਨ ਦੀ ਪੱਕੀ, ਬਸ ਪੜ੍ਹਦੀ ਰਹਿੰਦੀ ਤੇ ਘਰ ਦਾ ਕੰਮ ਕਰਦੀ ਰਹਿੰਦੀ। ਮੈਨੂੰ ਕਦੇ ਕੁਝ ਕਹਿਣ ਦਾ ਮੌਕਾ ਹੀ ਨਹੀਂ ਸੀ ਦਿੱਤਾ। ਦੋਨੇ ਭਰਾਵਾਂ ਤੋਂ ਵੀ ਤੈਨੂੰ ਦੂਰ ਰੱਖਿਆ, ਕਦੇ ਭੈਣ ਬਣਨ ਨਹੀਂ ਦਿੱਤਾ। ਬਾਪ ਨੂੰ ਵੀ ਇੱਕ ਧੀ ਤੋਂ ਦੂਰ ਕਰ ਦਿੱਤਾ। ਮੈਨੂੰ ਤਾਂ ਤੂੰ ਮਤਰੇਈ ਤੋਂ ਵੀ ਜ਼ਿਆਦਾ ਬੁਰੀ ਲੱਗਦੀ ਸੀ। ਜਿੰਨਾ ਤੇਰੀ ਦਾਦੀ ਤੇ ਭੂਆ ਕਹਿੰਦੀਆਂ ਕਿ ਬਿਨਾਂ ਮਾਂ ਦੀ ਆ, ਖਿਆਲ ਰੱਖੀਂ ਇਸ ਦਾ, ਓਨਾ ਮੈਨੂੰ ਗੁੱਸਾ ਆਉਂਦਾ ਤੇ ਮੈਂ ਮਨ ਹੀ ਮਨ ਬੜਬੜ ਕਰਦੀ ਰਹਿੰਦੀ ਕਿ ਕੀ ਮੈਂ ਇਸ ਦੀ ਮਾਂ ਨੂੰ ਮਾਰਿਆ। ਮੇਰੀ ਜ਼ਿੰਦਗੀ ਇਸਨੇ ਬਰਬਾਦ ਕੀਤੀ। ਵਿਆਹ ਦੇ ਪਹਿਲੇ ਦਿਨ ਹੀ ਮੈਂ ਮਾਂ ਬਣ ਗਈ। ਪਤੀ ਸੁਹਾਗਰਾਤ ਤੇ ਵੀ ਇਸ ਦੀਆਂ ਤੇ ਇਸ ਦੀ ਮਾਂ ਦੀਆਂ ਹੀ ਗੱਲਾਂ ਕਰ ਰਿਹਾ ਸੀ।
ਕਈ ਵਾਰ ਮਨ ਕੀਤਾ ਸੀ ਕਿ ਕਿਤੇ ਭੱਜ ਜਾਵਾਂ, ਪਰ ਕਿੱਥੇ? ਲੱਗਦਾ ਸੀ ਸਾਰੇ ਸੁਪਨੇ ਚਕਨਾਚੂਰ ਹੋ ਗਏ। ਕਦੇ ਸੋਚਦੀ ਸੀ ਰੱਬ ਨੇ ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਕੀਤਾ? ਮੈਂ ਆਪਣੇ ਪਾਪਾ ਨੂੰ ਇਸ ਦੇ ਲਈ ਕਦੇ ਵੀ ਮਾਫ ਨਹੀਂ ਕਰ ਸਕੀ। ਪਰ ਹੁਣ ਤੈਨੂੰ ਦੇਖ ਕੇ ਮੈਨੂੰ ਆਪਣੇ ਆਪ ਤੇ। ਇੰਦਰ ਨੇ ਵਿੱਚੋਂ ਹੀ ਟੋਕਦਿਆਂ ਕਿਹਾ, ਮੰਮੀ, ਤੁਹਾਡੇ ਉਹ ਦਿਨ ਤਾਂ ਮੈਂ ਕਦੇ ਤੁਹਾਨੂੰ ਵਾਪਸ ਨਹੀਂ ਦੇ ਸਕਦੀ, ਪਰ ਮੈਨੂੰ ਲੱਗਦਾ ਕਿ ਮੇਰੀ ਕਿਸਮਤ ਤਾਂ ਚਲੋ ਰੱਬ ਨੇ ਖਰਾਬ ਹੀ ਲਿਖੀ ਸੀ, ਜੋ ਪੈਦਾ ਹੁੰਦੇ ਹੀ ਮਾਂ ਖੋਹ ਲਈ, ਪਰ ਤੁਹਾਡੇ ਨਾਲ ਇਨਸਾਨਾਂ ਨੇ ਮਿਲ ਕੇ ਅਨਿਆਂ ਕੀਤਾ। ਕਾਲਜ ਵਿੱਚ ਪੜ੍ਹਦੀ ਕੋਮਲ ਕਲੀ ਨੂੰ ਜ਼ਬਰਦਸਤੀ ਫੜ ਕੇ ਪਿੰਜਰੇ ਵਿੱਚ ਬੰਦ ਕਰ ਦਿੱਤਾ, ਜਿੱਥੇ ਉਹ ਸਿਰਫ ਤੜਫ ਸਕਦੀ ਸੀ, ਪਰ ਕਦੇ ਵੀ ਪਿੰਜਰਾ ਤੋੜ ਕੇ ਭੱਜ ਨਹੀਂ ਸੀ ਸਕਦੀ, ਕਿਉਂਕਿ ਉਸਦੇ ਪੈਰਾਂ ਵਿੱਚ ਵੀ ਖਾਨਦਾਨ ਦੇ ਨਾਂ ਦੀਆਂ ਜੰਜੀਰਾਂ ਸੀ। ਪਰ ਮੰਮੀ, ਮੈਂ ਤੁਹਾਨੂੰ ਕੰਡੇ ਜਿੰਨਾ ਦਰਦ ਵੀ ਨਹੀਂ ਹੋਣ ਦੇਵਾਂਗੀ। ਤੁਹਾਡੇ ਸਾਰੇ ਦੁੱਖ ਹੁਣ ਮੇਰੇ ਹਨ। ਮੈਂ ਤਾਂ ਸੁਣਿਆ ਸੀ ਕਿ ਤੁਹਾਨੂੰ ਪੇਂਟਿੰਗ ਦਾ, ਗਾਣੇ ਗਾਉਣ ਦਾ ਬਹੁਤ ਸ਼ੌਂਕ ਹੈ। ਤੁਸੀਂ ਯੂਥ ਫੈਸਟੀਵਲ ਵਿੱਚ ਵੀ ਹਿੱਸਾ ਲੈਂਦੇ ਸੀ। ਮੰਮੀ, ਇਹ ਸਭ ਕੁਝ ਕਰਨ ਦੀ ਕੋਈ ਖਾਸ ਉਮਰ ਨਹੀਂ ਹੁੰਦੀ। ਅਸੀਂ ਦੋਨੋਂ ਮਿਲ ਕੇ ਹੁਣ ਉੱਥੇ ਪੇਂਟਿੰਗ ਵੀ ਕਰਾਂਗੇ ਤੇ ਗਾਣਾ ਵੀ ਸਿੱਖਾਂਗੇ। ਮੈਨੂੰ ਵੀ ਬਹੁਤ ਸ਼ੌਂਕ ਸੀ, ਪਰ ਮੈਂ ਉਦੋਂ ਸਿੱਖ ਨਹੀਂ ਸਕੀ। ਪੁਸ਼ਪਿੰਦਰ ਦੇ ਹੰਝੂਆਂ ਦਾ ਹੜ੍ਹ ਰੁਕਣ ਦਾ ਨਾਂ ਨਹੀਂ ਸੀ ਲੈ ਰਿਹਾ। ਇੰਦਰ ਦਾ ਵੀ ਗਲਾ ਭਰ ਗਿਆ ਸੀ। ਉਹ ਆਪਣੀ ਮੰਮੀ ਨੂੰ ਗਲ ਨਾਲ ਲਾ ਕੇ ਉਸ ਨੂੰ ਤਸੱਲੀ ਦਿੰਦੀ ਰਹੀ। ਪੁਸ਼ਪਿੰਦਰ ਕਹਿਣ ਲੱਗੀ, ਮੈਂ ਕਿੰਨੀ ਬਦਕਿਸਮਤ ਸੀ। ਰੱਬ ਨੇ ਹੀਰੇ ਵਰਗੀ ਧੀ ਦਿੱਤੀ, ਪਰ ਆਪਣੀ ਨਫ਼ਰਤ ਤੇ ਗੁੱਸੇ ਕਰਕੇ ਮੈਂ ਉਸ ਨੂੰ ਪਹਿਚਾਣ ਹੀ ਨਹੀਂ ਸਕੀ। ਸੋਚਦੀ ਸੀ ਮੇਰੇ ਤਾਂ ਦੋ ਦੋ ਪੁੱਤਰ ਹਨ, ਮੈਨੂੰ ਤਾਂ ਹੱਥਾਂ ਤੇ ਚੱਕ ਲੈਣਗੇ। ਹੁਣ ਸਮਝ ਆਈ, ਪੁੱਤਰ ਹੋਣ ਨਾਲ ਕੁਝ ਨਹੀਂ ਹੁੰਦਾ ਜੇਕਰ ਉਹ ਸੰਸਕਾਰਹੀਣ ਹਨ। ਤੇਰੇ ਵਰਗੀ ਸਮਝਦਾਰ, ਗੁਣੀ ਤੇ ਸੁਸ਼ੀਲ ਧੀ ਤਾਂ ਸੈਂਕੜੇ ਪੁੱਤਰਾਂ ਤੇ ਵੀ ਭਾਰੀ ਆ। ਸੋ ਇਹ ਸੀ ਡਾਕਟਰ ਅੰਜਨਾ ਗਰਗ ਜੀ ਦੁਆਰਾ ਲਿਖੀ ਹੋਈ ਦਿਲ ਨੂੰ ਛੋਹ ਜਾਣ ਵਾਲੀ ਕਹਾਣੀ। ਤੁਹਾਡਾ ਕੀ ਕਹਿਣਾ ਹੈ? ਆਪਣੇ ਵਿਚਾਰ ਜ਼ਰੂਰ ਲਿਖਿਓ। ਇੰਦਰ ਦੇ ਫੈਸਲੇ ਤੇ ਤੁਹਾਡੇ ਕੀ ਵਿਚਾਰ ਹਨ, ਉਹ ਵੀ ਦੋ ਸ਼ਬਦ ਲਿਖ ਕੇ ਜ਼ਰੂਰ ਜ਼ਰੂਰ ਦੱਸਿਓ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਦੋਸਤਾਂ ਨਾਲ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਉਹ ਵੀ ਇਸੇ ਤਰ੍ਹਾਂ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।